ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 683 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ, ਘਰ 12ਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਬੰਦਨਾ ਹਰ ਬੰਦਨਾ। ਕਹਿੰਦੇ ਤੈਂ ਬੰਦਨਾ ਕਰਨੀ ਹੈ ਤਾਂ ਹਰ ਦੀ ਬੰਦਨਾ ਕਰ। ਬੰਨਿਆ ਜਾਣਾ, ਸੇਵਾ ਕਰਨੀ, ਬੰਦਨਾ ਕਰਨੀ ਆ। ਕਹਿੰਦੇ ਤੂੰ ਹਰ ਦੀ ਸੇਵਾ ਕਰ। ਜੇ ਬੰਦਨਾ ਕਰਨੀ ਹੈ, ਬੰਦਨਾ ਹਰ ਬੰਦਨਾ। ਜੈਸੇ ਕਿ ਪਾਤਸ਼ਾਹ ਨੇ ਬੰਦਨਾ ਕਰਨ ਵਾਸਤੇ ਹੁਕਮ ਕੀਤਾ ਕਿ ਬੰਦਨਾ ਕਰਨੀ ਹੈ, ਸੇਵਾ ਕਰਨੀ ਹੈ, ਹਰ ਦੀ ਕਰ। ਹੁਣ ਹਾਲੇ ਅਣਜਾਣ ਹੈ ਕਿ ਬੰਦਨਾ ਸੇਵਾ ਕਰਨੀ ਕਿਸ ਤਰ੍ਹਾਂ ਹੈ। ਸੋ ਪਾਤਸ਼ਾਹ ਬਚਨ ਕਰਦੇ ਆ, ਗੁਣ ਗਾਵੋ ਗੋਪਾਲ ਰਾਏ। ਕਹਿੰਦੇ ਉਹਦੇ ਗੁਣਾਂ ਨੂੰ ਗਾ। ਗੋਪਾਲ ਹੈ ਜਿਹੜਾ ਪਾਲਦਾ ਹੈ ਨਾ, ਰੱਬ ਦੇ ਗੁਣਾਂ ਨੂੰ ਗਾ। ਰੱਬ ਦੇ ਗੁਣਾਂ ਨੂੰ ਗਾਉਣਾ ਰੱਬ ਦੀ ਬੰਦਨਾ ਕਰਨੀ ਹੈ, ਰੱਬ ਦੀ ਸੇਵਾ ਕਰਨੀ। ਭੁਲੇਖਾ ਦੂਰ ਕਰਦੇ ਹਨ ਕਿ ਬੰਦਨਾ ਕਿਤੇ ਹੋਰ ਤਰੀਕੇ ਨਾਲ ਨਾ ਕਰਨ ਲੱਗ ਜਾਵੇ। ਗੁਰੂ ਜਾਣੀ ਜਾਣ ਹਨ। ਇਸ ਕਰਕੇ ਪਾਤਸ਼ਾਹ ਬਚਨ ਕਰਦੇ ਹਨ, ਗੁਣ ਗਾਵੋ ਗੋਪਾਲ ਰਾਏ। ਪਹਿਲਾਂ ਬੰਦਨਾ ਸੇਵਾ ਕਰਨ ਵਾਸਤੇ ਦੱਸਿਆ, ਫਿਰ ਦੱਸਿਆ ਕਿ ਸੇਵਾ ਉਹਦੀ ਗੁਣ ਗਾਉਣ ਦੇ ਨਾਲ ਹੁੰਦੀ। ਰਹੋ ਵੱਡੇ ਭਾਗ ਭੇਟੇ ਗੁਰ ਦੇਵਾ। ਕਹਿੰਦੇ ਬਹੁਤ ਵੱਡੇ ਭਾਗ ਹੋਣ ਤਾਂ ਫਿਰ ਮੇਲ ਕਿਸ ਦੇ ਨਾਲ ਹੁੰਦਾ? ਗੁਰ ਦੇਵਾ, ਜਿਹੜਾ ਸ਼ਬਦ ਦੇਣੇ ਵਾਲਾ ਦੇਵਤਾ ਹੈ। ਗੁਰ ਸ਼ਬਦ ਦੇਵਾ, ਦੇਣੇ ਵਾਲਾ ਦੇਵਤਾ। ਸ਼ਬਦ ਸਾਨੂੰ ਦੇਵਤੇ ਨੇ ਦੇਣਾ। ਜਿਹੜਾ ਸ਼ਬਦ ਹੈ ਇਹ ਸਭ ਤੋਂ ਵੱਡਾ ਦੇਵਤਾ ਹੈ ਸੰਸਾਰ ਦਾ। ਦੁਨੀਆ 33 ਕਰੋੜ ਦੇਵੀ ਦੇਵਤਾ ਮੰਨਦੀ ਹੈ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਨੂੰ ਸਭ ਤੋਂ ਵੱਡਾ ਦੇਵਤਾ ਮੰਨਦੀ ਹੈ।
ਇਸ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸ਼ਬਦ ਦੀ ਸੇਵਾ ਕਰਨ ਵਾਸਤੇ ਉਪਦੇਸ਼ ਕਰਦੇ ਹਨ। ਵੱਡੇ ਭਾਗ ਭੇਟੇ ਗੁਰ ਦੇਵਾ। ਜਦੋਂ ਸ਼ਬਦ ਮਿਲ ਗਿਆ, ਦੇਵਤਾ ਮਿਲ ਗਿਆ। ਸੰਸਕ੍ਰਿਤ ਦੇਵੀ ਦੇਵਤਿਆਂ ਦੀ ਪੂਜਾ ਲੋਕ ਕਿਸ ਤਰ੍ਹਾਂ ਕਰਦੇ ਹਨ? ਧੂਫਾਂ ਧਖਾ ਕੇ, ਅਗਰਬੱਤੀਆਂ ਬਾਲ ਕੇ, ਜੋਤਾਂ ਬਾਲ ਕੇ। ਲੇਕਿਨ ਇੱਧਰ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਦੇਵਤਾ ਹੈ ਸ਼ਬਦ, ਉਹਦੀ ਸੇਵਾ ਉਹਨੂੰ ਜਪਣ ਦੇ ਨਾਲ ਹੈ। ਜਦੋਂ ਫਿਰ ਸ਼ਬਦ ਦੇਵਤਾ ਮਿਲਿਆ, ਇਹਦੀ ਸੇਵਾ ਕੀਤੀ, ਕੋਟ ਪਰਾਧ ਮਿਟੇ, ਕਹਿੰਦੇ ਕਰੋੜਾਂ ਹੀ ਪਾਪ ਮਿਟ ਗਏ, ਇੱਕ ਨਹੀਂ ਕਰੋੜਾਂ ਪਾਪ। ਜਦੋਂ ਸ਼ਬਦ ਦੀ ਸੇਵਾ ਕੀਤੀ ਹੈ, ਸ਼ਬਦ ਦੇਵਤੇ ਦੀ ਸੇਵਾ ਕੀਤੀ ਹੈ, ਕਰੋੜਾਂ ਹੀ ਪਾਪ ਮਿਟ ਗਏ। ਕੋਟ ਪਰਾਧ ਮਿਟੇ ਹਰ ਸੇਵਾ, ਹਰ ਦੀ ਸੇਵਾ, ਸ਼ਬਦ ਦੀ ਸੇਵਾ ਹਰ ਦੀ ਸੇਵਾ, ਰੱਬ ਦੀ ਸੇਵਾ ਹੈ। ਕੋਟ ਪਰਾਧ ਮਿਟੇ ਹਰ ਸੇਵਾ। ਜਦੋਂ ਹਰ ਦੀ ਸੇਵਾ ਕੀਤੀ ਹੈ, ਫਿਰ ਕਰੋੜਾਂ ਹੀ ਪਾਪ ਖਤਮ ਹੋ ਗਏ। ਚਰਨ ਕਮਲ ਜਾਂ ਕਾ ਮਨ ਰਾਪੈ, ਕਹੇ ਜਿਹਦਾ ਮਨ ਸ਼ਬਦ ਦੇ ਨਾਲ ਰਪ ਗਿਆ, ਮਿਲ ਗਿਆ, ਫਿਰ ਸ਼ਬਦ ਤੇ ਮਨ ਮਿਲ ਜਾਂਦੇ ਹਨ। ਇਸ ਤਰ੍ਹਾਂ ਮਿਲ ਜਾਂਦਾ ਜਿਸ ਤਰ੍ਹਾਂ ਜੋਤ ਦੇ ਨਾਲ ਜੋਤ ਰਲ ਜਾਂਦੀ। ਸ਼ਬਦ ਦੀ ਸੇਵਾ ਕਰਨ ਦੇ ਨਾਲ ਸ਼ਬਦ ਵੀ ਦੱਸ ਦਿੱਤਾ ਹੈ ਕਿ ਜਿਹੜਾ ਹਰ ਹੈ ਇਹ ਸ਼ਬਦ ਹੈ। ਚਰਨ ਕਮਲ ਜਾਂ ਕਾ ਮਨ ਰਾਪੈ। ਜਦੋਂ ਮਨ ਸ਼ਬਦ ਦੇ ਵਿੱਚ ਸਮਾ ਗਿਆ, ਦਿਖਦਾ ਨਹੀਂ ਸਾਨੂੰ ਕਿ ਸ਼ਬਦ ਮਨ ਵਿੱਚ ਸਮਾ ਗਿਆ, ਸ਼ਬਦ ਸਮਾ ਗਿਆ, ਰੱਬ ਸਮਾ ਗਿਆ। ਸੋਗ ਅਗਨ ਤਿਸ ਜਨ ਨਾ ਵਿਆਪੈ। ਜਦੋਂ ਸ਼ਬਦ ਸਮਾਇਆ ਮਨ ਦੇ ਵਿੱਚ, ਫਿਰ ਜਿਹੜਾ ਸੋਗ ਹੈ, ਸੋਗ ਨਾ ਗਮੀ ਨੂੰ ਕਹਿੰਦੇ ਆ, ਅਗਨ ਅੱਗ, ਤਿਸ ਜਨ ਨਾ ਵਿਆਪੈ, ਕਹਿੰਦੇ ਉਸ ਜਨ ਨੂੰ ਫਿਰ ਅੱਗ ਵੀ ਸਾੜ ਨਹੀਂ ਸਕਦੀ, ਨਾ ਕੋਈ ਸੋਗ ਹੁੰਦਾ ਹੈ।
ਲੇਕਿਨ ਪਾਤਸ਼ਾਹ ਦੱਸ ਗਏ ਹਨ ਕਿ ਉਹ ਫਿਰ ਜਨ ਬਣ ਜਾਂਦਾ ਹੈ। ਜਨ ਕਦੋਂ ਬਣਿਆ? ਜਦੋਂ ਸ਼ਬਦ ਦੀ ਸੇਵਾ ਕੀਤੀ ਹੈ, ਹਰ ਦੀ ਸੇਵਾ ਕੀਤੀ ਹੈ, ਫਿਰ ਮਨ ਦੇ ਵਿੱਚ ਵਸ ਗਿਆ। ਜਦੋਂ ਸ਼ਬਦ ਦੇਵਤਾ ਮਨ ਵਿੱਚ ਵਸਦਾ, ਫਿਰ ਉਹ ਜਨ ਬਣ ਜਾਂਦਾ ਹੈ, ਉਹ ਸਾਧੂ ਬਣ ਜਾਂਦਾ ਹੈ, ਉਹ ਸੰਤ ਬਣ ਜਾਂਦਾ ਹੈ। ਸੰਤ ਕਦੋਂ ਬਣਦਾ, ਕਦੋਂ ਜਨ ਬਣਦਾ, ਕਦੋਂ ਸਾਧੂ ਬਣਦਾ, ਕਦੋਂ ਭਗਤ ਬਣਦਾ? ਜਦੋਂ ਸ਼ਬਦ ਮਨ ਦੇ ਵਿੱਚ ਸਮਾ ਜਾਂਦਾ ਹੈ। ਸੋਗ ਅਗਨ ਤਿਸ ਜਨ ਨਾ ਵਿਆਪੈ, ਸਾਗਰ ਤਰਿਆ। ਕਹਿੰਦੇ ਇਹ ਸਾਗਰ ਨੂੰ ਫਿਰ ਤਰ ਗਿਆ, ਸਾਗਰ ਤਰਿਆ ਸਾਧੂ ਸੰਗੈ। ਫਿਰ ਉਹਦਾ ਸੰਗ ਕਰਨ ਦੇ ਨਾਲ ਜਿਹੜਾ ਜਨ ਬਣ ਗਿਆ, ਸਾਧੂ ਬਣ ਗਿਆ, ਉਹਦਾ ਸੰਗ, ਉਹਨੇ ਤਾਂ ਤਰਨਾ ਸੀ, ਲੇਕਿਨ ਜਿਹੜੇ ਉਸ ਦਾ ਸੰਗ ਕਰਦੇ ਹਨ ਉਹ ਵੀ ਤਰ ਜਾਂਦੇ ਹਨ। ਉਪਦੇਸ਼ ਕਰ ਦਿੱਤਾ ਪਾਤਸ਼ਾਹ ਨੇ, ਸਾਗਰ ਤਰਿਆ ਸਾਧੂ ਸੰਗੇ। ਹੁਣ ਜਨ ਨੂੰ ਫਿਰ ਸਾਧੂ ਦੇ ਵਿੱਚ ਬਦਲ ਦਿੱਤਾ ਹੈ ਕਿ ਸਾਧੂ ਬਣ ਗਿਆ। ਉਹਦਾ ਸੰਗ ਕਰਨ ਦੇ ਨਾਲ ਫਿਰ ਇਹ ਸਾਗਰ ਸਮੁੰਦਰ ਨੂੰ ਤਰ ਜਾਂਦਾ। ਸਾਗਰ ਤਰਿਆ ਸਾਧੂ ਸੰਗੈ ਨਿਰਭਉ। ਕਹਿੰਦੇ ਫਿਰ ਨਿਰਭਉ ਹੋ ਗਿਆ। ਨਿਰਭਉ ਕਦੋਂ ਹੁੰਦਾ ਹੈ? ਨਿਰਭਉ ਨਾਮ ਜਪੋ ਹੋ। ਕਹਿੰਦੇ ਨਾਮ ਨੂੰ ਜਪੋ, ਨਿਰਭਉ ਹੋ ਜਾਓਗੇ, ਡਰ ਖਤਮ ਹੋ ਜਾਏਗਾ। ਨਿਰਭਉ ਨਾਮ ਜਪੋ ਹਰ ਰੰਗੇ। ਕਹਿੰਦੇ ਫਿਰ ਹਰ ਦਾ ਰੰਗ ਚੜ੍ਹ ਜਾਂਦਾ ਹੈ। ਜਦੋਂ ਹਰ ਦਾ ਰੰਗ ਚੜ੍ਹਦਾ ਫਿਰ ਨਿਰਭਉ ਹੁੰਦਾ, ਫਿਰ ਡਰਦਾ ਨਹੀਂ, ਡਰ ਖਤਮ ਹੋ ਜਾਂਦਾ। ਨਿਰਭਉ ਨਾਮ ਜਪੋ। ਪਾਤਸ਼ਾਹ ਨੇ ਹੁਣ ਬਚਨ ਕਰ ਦਿੱਤਾ ਕਿ ਨਾਮ ਨੂੰ ਜਪਣ ਦੇ ਨਾਲ ਨਿਰਭਉ ਹੋ ਜਾਂਦਾ ਹੈ, ਹਰ ਦਾ ਰੰਗ ਚੜ੍ਹ ਜਾਂਦਾ ਹੈ। ਪਰ ਧਨ, ਕਹਿੰਦੇ ਜਿਹੜਾ ਪਰਾਇਆ ਧਨ ਹੈ ਨਾ, ਦੋਖ, ਕਹਿੰਦੇ ਇਸ ਦੇ ਨਾਲ ਦੁੱਖ ਲੱਗਦਾ ਹੈ। ਪਰਾਇਆ ਧਨ ਕਹਿੰਦੇ ਕਿ ਧਨ ਨਾ ਆਪਾਂ ਤਾਂ ਜ਼ਮੀਨ ਜਾਇਦਾਦ ਪੈਸਿਆਂ ਨੂੰ ਸਮਝਦੇ, ਪਰਾਈ ਕੋਈ ਵੀ ਚੀਜ਼ ਹੈ ਧਨ ਹੈ, ਇਹ ਜੀਵ ਵੀ ਤਾਂ ਪਰਾਇਆ ਧਨ ਹੈ। ਇੱਕ ਆਪਣੀ ਹੁੰਦੀ ਹੈ, ਉਹ ਵੀ ਗੁਰੂ ਦੇ ਦਰਬਾਰ ਦੇ ਵਿੱਚ ਆਪਣਾ ਬਣਾ ਲੈਂਦਾ ਹੈ। ਇਹ ਜੀਵਾਤਮਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਪਣਾਉਂਦੀ ਹੈ, ਪਤੀ ਨੂੰ ਅਪਣਾਉਂਦੀ ਹੈ, ਆਪਣੇ ਨੂੰ ਪਤੀ ਦੇ ਪੱਲਾ ਫੜ ਲੈਂਦੀ ਹੈ ਕਿ ਅੱਜ ਤੋਂ ਬਾਅਦ ਤੇਰੀ ਬਣ ਗਈ। ਪਤੀ ਬਚਨ ਕਰਦਾ ਹੈ ਕਿ ਮੈਂ ਤੇਰਾ ਬਣ ਗਿਆ। ਸ੍ਰੀ ਗੁਰੂ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਦੋਨੇ ਇੱਕ ਦੂਸਰੇ ਦੇ ਬਣ ਜਾਂਦੇ ਹਨ। ਇਹ ਪਰਾਏ ਨਹੀਂ ਰਹੇ ਹੁਣ, ਨਾ ਪਤੀ ਤੇ ਨਾ ਪਤਨੀ ਪਰਾਏ ਨਹੀਂ ਰਹੇ, ਆਪਣੇ ਬਣ ਗਏ। ਇਸ ਤੋਂ ਬਿਨਾਂ ਸਾਰਾ ਕੁਛ ਪਰਾਇਆ ਹੈ। ਹੋਰ ਜਿੰਨੇ ਮਰਦ ਤੇ ਔਰਤਾਂ ਹਨ ਸਾਰੇ ਪਰਾਏ ਹਨ ਉਸ ਵਾਸਤੇ ਜਿਸ ਨੇ ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਇੱਕ ਦੂਸਰੇ ਨੂੰ ਅਪਣਾ ਲਿਆ। ਇਸ ਤੋਂ ਗ੍ਰਹਿਸਤ ਦੀ ਮੰਜ਼ਿਲ ਸ਼ੁਰੂ ਹੋ ਜਾਂਦੀ ਹੈ। ਇਸ ਮੰਜ਼ਿਲ ਤੋਂ ਬਾਅਦ ਜਿਹੜਾ ਫਿਰ ਪਰਾਈ ਮਰਦ ਪਰਾਈ ਔਰਤ ਨਾਲ ਸੰਬੰਧ ਕਰਦਾ ਹੈ, ਇੱਥੋਂ ਦੁੱਖ ਪੈਦਾ ਹੋ ਜਾਂਦਾ ਹੈ। ਇੱਥੋਂ ਦੁੱਖਾਂ ਦੀ ਸ਼ੁਰੂਆਤ ਹੁੰਦੀ ਹੈ, ਦੁੱਖ ਜੰਮ ਪੈਂਦਾ ਹੈ। ਸਤਿ ਖੇਤ ਹੀ ਬੀਜ ਪਾਈਏ ਤਾਂ ਜੰਮਦਾ ਹੈ। ਬੀਜ ਜਿਹਾ ਜਿਹਾ ਪਾਈਏ ਉਹੋ ਜਿਹਾ ਜੰਮਦਾ। ਆਪੇ ਸਵਾਲ ਕਰਕੇ ਆਪੇ ਜਵਾਬ ਦੇ ਦਿੱਤਾ ਹੈ ਕਿ ਦੁਨੀਆ ਦੁਖੀ ਕਿਉਂ ਹੈ, ਕਿਉਂ ਹਸਪਤਾਲ ਭਰੇ ਪਏ ਹਨ? ਅਸੀਂ ਪਰਾਈ ਚੀਜ਼ ਲੈਂਦੇ ਹਾਂ ਅਣਜਾਣਪਣੇ ਦੇ ਵਿੱਚ। ਪਰ ਧਨ ਸਤਿ ਧੰਨ ਨਾ ਇਹ ਜੀਵਾਤਮਾ ਨੂੰ ਵੀ ਕਹਿੰਦੇ ਆ। ਧੰਨ ਤੇ ਪ੍ਰੇ, ਪ੍ਰੇ ਪਤੀ ਨੂੰ ਪਰਮਾਤਮਾ ਨੂੰ ਕਹਿੰਦੇ ਆ, ਧੰਨ ਇਹ ਜੀਵਾਤਮਾ ਨੂੰ ਕਹਿੰਦੇ ਆ। ਕਹਿੰਦੇ ਜਦੋਂ ਤੈਂ ਪਰਾਈ ਜੀਵਾਤਮਾ ਲਈ, ਜਦੋਂ ਤੈਂ ਪਰਾਏ ਮਰਦ ਤੇ ਇਸਤਰੀ ਨਾਲ ਸੰਬੰਧ ਬਣਾਏ, ਦੋਖ ਕਹਿੰਦੇ ਇਹ ਦੋਖ ਹੈ। ਇੱਕ ਹੁੰਦਾ ਦੁੱਖ, ਇਹ ਦੋਖ ਬਣ ਗਿਆ ਮਹਾ ਦੋਖ।
ਇਸ ਤੋਂ ਵੱਡਾ ਪਾਪ ਇਸ ਸੰਸਾਰ ਦੇ ਵਿੱਚ ਨਹੀਂ ਹੈ। ਇਹ ਪਾਪ ਕਰਨ ਦੀ ਬਦੌਲਤ ਹੀ ਅੱਜ ਹਸਪਤਾਲ ਭਰੇ ਪਏ ਆ, ਅੱਜ ਘਰ ਘਰ ਦੇ ਵਿੱਚ ਦਵਾਈਆਂ ਦੇ ਢੇਰ ਲੱਗੇ ਪਏ ਆ। ਬੈਠਿਆ ਨਹੀਂ ਜਾਂਦਾ ਸਿੱਧਾ ਪੱਧਰਾ। ਬਾਬੇ ਨਾਨਕ ਦੇ ਦਰਬਾਰ 'ਚ ਵੀ ਨਹੀਂ ਬੈਠਿਆ ਜਾਂਦਾ। ਪਾਪਾਂ ਦੇ ਨਾਲ ਬੇੜੀ ਭਰ ਚੁੱਕੀ ਹੈ। ਕਿਉਂ? ਅਣਜਾਣਤ ਵਿਖਿਆ ਮੈਂ, ਜੇ ਜਾਣਤ ਆਪਨ ਆਪ ਬਚੈ। ਸੋਗ ਅਗਨ ਤਿਸ ਜਨ ਨਾ ਵਿਆਪੈ, ਪਰ ਧਨ ਦੋਖ ਕੁਛ ਪਾਪ ਨਾ ਫੇੜੈ। ਕਹਿੰਦੇ ਦੇਖ ਲਈ, ਪਾਪ ਹੁਣ ਦੱਸਤਾ, ਪਰਾਏ ਧਨ ਦਾ ਪਾਪ ਸਭ ਤੋਂ ਵੱਡਾ ਇਹ ਪਾਪ ਹੈ। ਪਰਾਈ ਇਸਤਰੀ ਪਰਾਏ ਮਰਦ ਨਾਲ ਸੰਬੰਧ ਬਣਾਉਣਾ ਸਭ ਤੋਂ ਮਹਾਪਾਪ ਹੈ। ਲੇਕਿਨ ਸੰਸਾਰ ਇਸ ਨੂੰ ਪਾਪ ਨਹੀਂ ਮੰਨਦਾ, ਸੰਸਾਰ ਇਸ ਨੂੰ ਪਾਪ ਨਹੀਂ ਮੰਨਦਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਪ ਮੰਨਦੇ ਹਨ। ਪਰ ਧਨ ਦੋਖ ਕੁਛ ਪਾਪ ਨਾ ਫੇੜੈ। ਕਹਿੰਦੇ ਜਦੋਂ ਤੈਂ ਇਹ ਪਾਪ ਨਹੀਂ ਕੀਤਾ, ਫਿਰ ਕੀ ਬਚਨ ਕੀਤਾ? ਜਮ ਜੰਦਾਰ ਨਾ ਆਵੈ ਨੇੜੇ। ਕਹਿੰਦੇ ਜਮ ਤੇ ਜੰਡਾਲ ਵੀ ਤੇਰੇ ਨੇੜੇ ਨਹੀਂ ਆਉਣਗੇ। ਇਹ ਦੁੱਖ ਤਾਂ ਕਿੱਥੋਂ ਨੇੜੇ ਆ ਜਾਣਗੇ, ਜਮ ਵੀ ਨਹੀਂ ਨੇੜੇ ਆਉਣਗੇ। ਸੈਲ ਸਿੰਘ, ਇਹ ਮੰਜ਼ਲ ਔਖੀ ਬੜੀ ਹੈ, ਕਮਾਉਣੀ ਬੜੀ ਔਖੀ ਹੈ। ਸਾਧੂ ਸੰਤਾਂ ਦੇ ਬਚਨ ਕਮਾਉਣੇ ਬੜੇ ਔਖੇ ਆ, ਸੌਖੀ ਮੰਜ਼ਲ ਨਹੀਂ ਹੈ। ਲੇਕਿਨ ਬਚਨ ਹਨ ਦਰਗਾਹ ਤੋਂ। ਜਦੋਂ ਇਹ ਪਾਪ ਨਹੀਂ ਕੀਤਾ ਨਾ, ਪਰ ਧਨ ਤੋਂ ਦੂਰ ਰਿਹਾ, ਫਿਰ ਜਮ ਵੀ ਨੇੜੇ ਨਹੀਂ ਆਉਣਗੇ, ਜਮ ਵੀ ਦੂਰੇ ਰਹਿਣਗੇ। ਜਮ ਜੰਦਾਰ ਨਾ ਆਵੈ ਨੇੜੇ। ਕਹਿੰਦੇ ਜਮ ਜਿਨ੍ਹਾਂ ਨੇ ਬੰਨ੍ਹ ਕੇ ਲੈ ਕੇ ਜਾਣਾ ਸੀ, ਨੇੜੇ ਨਹੀਂ ਆਉਂਦੇ। ਤ੍ਰਿਸ਼ਨਾ ਅਗਨ, ਕਹਿੰਦੇ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ ਨਾ, ਇਹ ਤ੍ਰਿਸ਼ਨਾ ਦੀ ਅੱਗ ਕਰਕੇ ਹੀ ਪਰਾਈ ਔਰਤ ਪਰਾਏ ਮਰਦ ਨਾਲ ਸੰਬੰਧ ਬਣਾਉਂਦਾ ਹੈ। ਇਹ ਕਾਮ ਦੀ ਅੱਗ ਭੜਕਦੀ ਹੈ, ਇਹ ਤ੍ਰਿਸ਼ਨਾ ਭਰਦੀ ਨਹੀਂ।
ਲੇਕਿਨ ਤ੍ਰਿਸ਼ਨਾ ਦੀ ਅੱਗ ਫਿਰ ਬੁਝ ਜਾਂਦੀ ਹੈ। ਤ੍ਰਿਸ਼ਨਾ ਅਗਨ ਪ੍ਰਭ ਆਪ ਬੁਝਾਈ। ਰੱਬ ਕਹਿੰਦੇ ਆਪ ਇਹ ਤ੍ਰਿਸ਼ਨਾ ਦੀ ਅੱਗ ਨੂੰ ਬੁਝਾ ਦਿੰਦਾ ਹੈ। ਨਾਨਕ ਉਧਰੈ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਨ, ਕਹਿੰਦੇ ਉਧਾਰ ਹੋ ਜੋ। ਪ੍ਰਭ ਸਰਨਾਈ, ਕਹਿੰਦੇ ਪ੍ਰਭ ਦੀ ਸ਼ਰਨ ਦੇ ਵਿੱਚ ਆ ਜਾ। ਜਦੋਂ ਪ੍ਰਭ ਦੀ ਸ਼ਰਨ ਦੇ ਵਿੱਚ ਆਇਆ, ਫਿਰ ਪ੍ਰਭੂ ਨੇ ਸਮਝਾ ਦਿੱਤਾ, ਬਾਬੇ ਨਾਨਕ ਨੇ ਸਮਝਾ ਦਿੱਤਾ, ਸਾਧੂ ਸੰਤਾਂ ਨੇ ਸਮਝਾ ਦਿੱਤਾ ਹੈ ਕਿ ਇਸ ਸ੍ਰਿਸ਼ਟੀ ਦੇ ਵਿੱਚ ਸਭ ਤੋਂ ਮਹਾਪਾਪ ਪਰਾਈ ਇਸਤਰੀ ਤੇ ਪਰਾਈ ਮਰਦ ਦਾ ਸੰਬੰਧ ਬਣਾਉਣਾ ਹੈ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸੁਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।